ਉਹ ਪੰਗਾ ਪੈ ਗਿਆ ਇੱਕ। ਉਹ ਜਿਹੜੇ ਉੱਤੋਂ ਬੂਟੇ ਤੇ ਉੱਡ ਉੱਡ ਕੇ ਡਿੱਗੇ ਨਾ ਬੀ, ਆਹ ਤੇ ਬੀ ਉੱਗਣ ਦੇ ਆ। ਇਹ ਸਾਲੀ ਬੂਟੀ ਉੱਗ ਜਾਣੀ ਘਾਹ ਦੇ ਵਿੱਚ। ਪੰਗਾ ਪੈ ਗਿਆ ਮਿੱਤਰੋ। ਕਮੈਂਟ ਵਿੱਚ ਦੱਸਿਓ ਇਹਦਾ ਕੋਈ ਇਲਾਜ ਕੀ ਇਹਦਾ ਹੋ ਸਕਦਾ। ਆਹ ਦੇਖੋ ਉੱਗ ਗਏ ਆ। ਸਤਿ ਸ੍ਰੀ ਅਕਾਲ ਸਾਰਿਆਂ ਨੂੰ ਜੀ, ਮੇਰੇ YouTube channel ਤੇ ਤੁਹਾਡਾ ਸਾਰਿਆਂ ਦਾ ਸਵਾਗਤ ਆ। ਆਪਾਂ ਅੱਜ ਇੱਕ ਨਵਾਂ ਬਲੌਗ ਬਣਾਵਾਂਗੇ। ਗਾਰਡਨ ਵਿੱਚ ਘਾਹ ਵੱਢਣਾ ਵਾ। ਘਾਹ ਸੁੱਖ ਨਾਲ ਬੜਾ ਵਾ, ਵੱਡਾ ਵੱਡਾ ਹੋ ਗਿਆ ਵਾ। ਤੇ ਆ ਦੇਖੋ ਤਰੇਲ ਵੀ ਇੰਨੀ ਆ ਤੇ ਮੌਸਮ ਵੀ ਵਧੀਆ ਵਾ, ਤੇ ਮੈਂ ਕਿਹਾ ਚਲੋ ਅੱਜ ਘਾਹ ਵੱਢਦਾ ਵਾਂ। ਤੇ ਮੌਸਮ ਵੀ ਬੜਾ ਵਧੀਆ ਵਾ। ਆਹ ਸਾਡੀ ਗੈਰੇਜ ਆ, ਇੱਥੇ ਸਮਾਨ ਸਮੂਨ ਰੱਖੀਦਾ। ਧੁੱਪ ਲੱਗੀ ਆ ਵਧੀਆ। ਅੱਜ ਨਾ ਖਾਦ ਵੀ ਪਾਉਣੀ ਘਾਹ ਨੂੰ, ਖਾਦ ਵੀ ਪਾਉਣੀ ਆ, ਖਾਦ ਪਾਉਣੀ ਆ। ਤੇ ਮੈਂ ਤਾਰ ਤੇ ਲਾ ਲਈ ਹੁਣ, ਬਿਜਲੀ ਵਾਲੀ ਮਸ਼ੀਨ ਰੱਖੀ ਨਾ ਛੋਟੀ। ਲੱਗਦਾ ਨਿਆਣੇ ਵੀ ਪੜ੍ਹ ਕੇ ਆ ਗਏ ਆ। ਗੁਰਮਨ ਹੋਣੇ ਆਵਾਜ਼ ਆਉਣ ਤਾਂ ਦਈ ਆ। ਮਸ਼ੀਨ ਕੱਢ ਕੇ ਲਿਆਉਣਾ ਵਾ। ਵਾ ਤੇ ਤੁਸੀਂ ਚਾਹ ਪਕੌੜੇ ਬਣਾ ਲਓ, ਖਾਂਦੇ ਆ ਨਾਲੇ ਤੇ ਨਾਲੇ ਨਜ਼ਾਰੇ ਲੈਣੇ ਜ਼ਿੰਦਗੀ ਦੇ। ਪਹਿਲਾਂ ਦੇਖ ਲਈਏ ਆਪਾਂ ਕਿ ਕਿੰਨਾ ਕੁ ਉੱਚਾ ਨੀਵਾਂ ਵੱਢਣਾ। ਆਹ ਥੋੜੇ ਗੁੰਝਲ ਜਿਹੇ ਕੱਢ ਦੀ। ਦੋ ਦਿਨ ਹੋ ਗਏ ਘਾਹ ਨਹੀਂ ਵੱਢਿਆ। ਆ ਗਈ ਕੰਪੈਨ, ਹੀਰਾ ਹੀਰਾ ਕੰਪੈਨ ਆ, ਹੀਰਾ ਕੰਪੈਨ। ਮੈਂ ਕਹੀ ਆ ਕਿਆ ਘਾਹ ਵੱਢ ਦੋ, ਇਹਨਾਂ ਦੀ ਹਿੰਮਤ ਨਹੀਂ ਪੈਂਦੀ ਘਾਹ ਵੱਢਣ ਦੀ। ਉਹ ਮਿੱਤਰਾ ਲੈਂਦੇ ਨਜ਼ਾਰੇ ਨਜ਼ਾਰੇ ਆ ਆ ਪਈ ਆ ਆਪਾਂ। लल्ली बिल लेके आ, उसमें डालेंगे गार्बेज। बिल लेके आ।
ਕਿਹਨੂੰ ਕਿਹਾ ਲੱਲੀ?
ਛੋਟੂ ਕਿਆ ਲੱਲੀ ਵੀ ਲੱਲੀ ਲੱਗਣ ਨੂੰ ਬਾਹਰ ਲਾਓ। ਇਹ ਕੀ ਆ ਕੰਮ, ਬੰਦਾ ਬਾਹਰ ਵੀ ਕੰਮ ਕਰੇ, ਘਰ ਆ ਕੇ ਵੀ ਕੰਮ ਕਰੇ, ਬਹੁਤ ਕੰਮ ਕਰਦਾ ਬੰਦਾ। ਉੱਦਾਂ ਹੀ ਲੁੱਟੀਆਂ ਜ਼ਿੰਦਗੀ ਦੇ ਨਜ਼ਾਰੇ। ਉਹ ਟੈਨਸ਼ਨ ਮਿੱਤਰਾਂ ਨੂੰ ਹੈ ਨੀ ਉਹ ਟੈਨਸ਼ਨ, ਮਿੱਤਰਾਂ ਨੂੰ ਹੈ ਨੀ। ਮਾਲ ਕਿੰਨਾ ਇਕੱਠਾ ਹੋ ਗਿਆ, ਲਿਆਓ ਮੱਝ ਨੂੰ ਪਾਈਏ ਪੱਠੇ। ਆਹ ਦੇਖੋ ਵੀ ਕਿੰਨਾ ਮਾਲ ਨਿਕਲਿਆ ਹਰਿਆ ਪੱਠੇ। ਇਦਾਂ ਦੇ ਪੱਠੇ ਨੇ ਇੰਡੀਆ ਤਰਸਦੇ ਹੁੰਦੇ ਸੀ ਵਿਚਾਰੇ। ਉਹ ਭਾਊ ਦੀ ਪੈਲੀ 'ਚ ਵੱਢਣ ਜਾਂਦੇ ਨੇ ਕਿੰਨੀ ਦੂਰ। ਆ ਦੇਖੋ। ਆ, ਅੱਜ ਬਿੱਲ ਨਿਕਲਣਾ ਵੀ ਹੈ ਨਾ, ਅੱਜ ਬਿੱਲ ਕੱਢ ਦਿਓ। ਤੇ ਮੈਨੂੰ ਲੱਗਦਾ ਪੇ ਵੀ ਕਰਨਾ ਪੈਣਾ ਹਾਂ।
ਮਾਰਚ ਤੱਕ ਹੈਗਾ।
ਹੈਗਾ ਵਾ। ਉਹ ਪੰਗਾ ਪੈ ਗਿਆ ਇੱਕ, ਉਹ ਜਿਹੜੇ ਉੱਤੋਂ ਬੂਟੇ ਤੇ ਉੱਡ ਉੱਡ ਕੇ ਡਿੱਗੇ ਨਾ ਬੀ, ਆਹ ਤੇ ਬੀ ਉੱਗਣ ਦੇ ਆ। ਇਹ ਸਾਲੀ ਬੂਟੀ ਉੱਗ ਜਾਣੀ ਘਾਹ ਦੇ ਵਿੱਚ। ਪੰਗਾ ਪੈ ਗਿਆ ਮਿੱਤਰੋ। ਕਮੈਂਟ ਵਿੱਚ ਦੱਸਿਓ ਇਹਦਾ ਕੋਈ ਇਲਾਜ ਕੀ ਇਹਦਾ ਹੋ ਸਕਦਾ। ਆਹ ਦੇਖੋ ਉੱਗ ਗਏ ਆ ਇਹ। ਹੁਣ ਇਹ ਚ ਘਾਹ ਇੰਨਾ ਵਧੀਆ ਘਾਹ ਲਿਆਂਦਾ ਸੀ, ਵਧੀਆ ਮਹਿੰਗਾ ਘਾਹ ਲਿਆਂਦਾ ਸੀ। ਤੇ ਉਹ ਬੂਟੇ ਉੱਧਰ ਦੇਖੋ, ਤਾਂ ਦੇਖੋ, ਉਹ ਬੂਟਿਆਂ ਤੋਂ ਉੱਡ ਕੇ ਗਵਾਂਢੀਆਂ ਦੇ ਉਹ ਤੇ ਬੀ ਇੱਧਰ ਡਿੱਗਿਆ ਵਾ। ਹੁਣ ਉਹ ਗਿਟਕਾਂ ਜੀਆਂ ਉੱਗ ਗਈਆਂ ਵਾ, ਇਹਨੇ ਮੇਰਾ ਘਾਹ ਖਰਾਬ ਕਰਨਾ ਵਾ। ਚਲੋ ਇਹਦਾ ਵੀ ਇਲਾਜ ਲੱਭਾਂਗੇ ਕੋਈ, ਇਹਨੂੰ ਜੜੋਂ ਪੁੱਟਣਾ ਪੈਣਾ ਵਾ। ਲੱਗਦਾ ਨਿਆਣੇ ਆ ਗਏ ਪੜ੍ਹ ਕੇ, ਕਰ ਲਈਆਂ ਨਹੀਂ ਆ ਗਈਆਂ ਪੜ੍ਹ ਕੇ। ਦੇਖੋ ਮਿੱਤਰ ਕਿੰਨਾ ਸੋਹਣਾ ਲੱਗਣ ਡਿਆ ਨਾ ਘਾਹ ਵੱਢਿਆ, ਵਧੀਆ ਲੱਗਣ ਡਿਆ ਨਾ। ਮੈਨੂੰ ਸ਼ੌਂਕ ਬਹੁਤ ਆ ਘਾਹ ਘੂਹ ਦਾ, ਇਸ ਕਰਕੇ ਮੈਂ ਨਾ ਥੋੜ੍ਹਾ ਜਿਹਾ ਘਾਹ ਰੱਖਿਆ ਸੀ ਵਿੱਚ, ਕਿਸੇ ਚ ਘਾਹ ਬੀਜੇ ਕਰਾਂਗੇ। ਇਹ ਸਾਡੇ ਭਾਜੀ ਕੁਲਦੀਪ ਭਾਈ ਉਹਨਾਂ ਨੇ ਡਰਾਈਵ ਬਣਾਇਆ ਸੀ ਜਦੋਂ ਉਹਨਾਂ ਨੇ ਸਾਨੂੰ ਏਦਾਂ ਬਣਾ ਕੇ ਦਿੱਤਾ ਸੀ ਚਾਰੋਂ ਬੰਨੇ ਕਰਕੇ। ਤੇ ਆ ਬਿੱਲੀ ਸਾਲੀ ਟੱਟੀ ਕਰ ਜਾਂਦੀ ਰੋਜ਼। ਆ ਦੇਖੋ ਬਿੱਲੀ ਨੇ ਗਿਆ। ਆ ਦੇਖੋ ਕਿੰਨਾ ਵਧੀਆ ਲੱਗਣ ਡਿਆ। ਆ ਗੁਰਮਨ ਆ ਕਰੇ, ਗੁਰੂ ਭਲਾ ਕਰੇ। ਵਧੀਆ ਲੱਗਣ ਡਿਆ।
ਹਾਂਜੀ।
ਹਾਂ, ਵਧੀਆ ਲੱਗਣ ਡਿਆ ਘਾਹ ਵੱਢਿਆ।
ਹਾਂਜੀ।
ਹੋ ਗਿਆ ਨਾ ਸੋਹਣਾ?
ਹੂੰ।
ਯੈਸ। ਹੁਣ ਇੱਥੇ ਖਾਵਾਂਗੇ ਬਹਿ ਕੇ ਪਕੌੜੇ, ਪਕੌੜੇ ਬਣਦੇ। ਮੇਰੇ ਦੇਸ਼ ਦੀ ਧਰਤੀ ਤੋਂ ਨਾ ਉਗਲੇ ਉਗਲੇ ਹੀਰੇ ਮੋਤੀ, ਮੇਰੇ ਦੇਸ਼ ਦੀ ਧਰਤੀ, ਮੇਰੇ ਦੇਸ਼ ਦੀ ਧਰਤੀ।
ਆਹ ਦੇਖ ਗੁਰਮਨ ਯਾਰ, ਆਹ ਦੇਖ, ਆਪਣੇ ਨਾ ਉਧਰ ਬੂਟਾ ਡਿੱਗੇ ਇਹਨਾਂ ਦੇ, ਬੂਟੀ ਕਿੰਨੀ ਗੰਦੀ, ਉਹ ਬੂਟਿਆਂ ਦਾ ਬੀਜ ਉੱਗ ਗਿਆ। ਹੁਣ ਇਹਨੇ ਵਿੱਚ ਘਾਹ ਦੇ ਵਿੱਚ ਉੱਗਣਾ ਵਾ, ਉਹ ਅਲੱਗ ਹੀ ਬੂਟੇ 'ਚ ਦਿਖਣੇ ਇਹਨੂੰ, ਪਰ ਦਵਾਈ ਪਾਉਣੀ ਪੈਣੀ ਲਿਆ ਕੇ ਕੋਈ। ਘਾਹ ਵੱਢਿਆ ਤੇ ਇੱਧਰ ਦਲਜੀਤ ਕੌਰ ਨੇ ਪਕੌੜੇ ਕੱਢਣੇ ਸ਼ੁਰੂ ਕਰਤੇ, ਕਹਿੰਦੇ ਪਕੌੜੇ ਖਾਣੇ ਆ। ਵਾਹ ਵੀ ਵਾਹ, ਕਮਾਲ ਕਰਤੀ ਯਾਰ।
ਰੜਕਣ ਦੀ ਗੋਭੀ ਤੇ ਡਿੰਪਲ ਵਿਹਲੀ।
ਆ ਫਿਰ ਕੀ ਹੋਇਆ?
ਡਿੰਪਲ ਵਿਹਲੀ ਕਿੱਧਰ ਆ?
ਚਲੋ ਵਧੀਆ ਵਾ, ਪਕੌੜੇ ਖਾਣੇ ਆ। ਤੇ ਲਿਆਓ ਜਰਾ ਕੱਢ ਕੇ ਗੋਭੀ ਵਾਲੇ ਗਰਮਾ ਗਰਮ। ਮਿਰਚਾਂ ਮੁਰਚਾਂ ਪਾਈਆਂ ਰਹੀਆਂ ਵਿੱਚ। ਘੈਂਟ ਆ। ਕੁਰਸੀਆਂ ਕਰਸੀਆਂ ਡਾਹਦਾ, ਇੱਥੇ ਬਹਿ ਕੇ ਕੁਰਸੀ ਤੇ ਖਾਣੇ ਆ। ਇਹ ਕੁਰਸੀ ਹੋਰ ਲਿਆਉਣਾ ਵਾ। ਸੋਹਣਾ ਲੱਗਣ ਦਾ ਘਾਹ ਵੱਢਿਆ, ਵਿਹੜੇ 'ਚ ਕੁਰਸੀਆਂ ਡੱਠੀਆਂ। ਦੇਖੋ ਵਾਧੂ ਆ। ਆਹ ਦੇਖੋ ਕੁਰਸੀਆਂ ਪਈਆਂ ਆ। ਬਾਰਬੀਕਿਊ ਵੀ ਲਾ ਕੇ ਰੱਖੀ ਆ ਤੇ ਇੱਕ ਦਿਨ ਬਣਾਇਆ ਤੇ ਬਸ, ਹੁਣ ਗਰਮੀ 'ਚ ਬਣਾਇਆ ਕਰਾਂਗੇ ਨਾ। ਵਾਹ, ਬੜੇ ਵਧੀਆ ਲੱਗਣ ਦੇ ਯਾਰ, ਕਰਾਰੇ ਕਰਾਰੇ ਜੇ। ਆਹ ਡਿੱਗ ਗਏ।
ਮਸਾਲਾ ਪਾ ਲਓ।
ਇਹ 'ਚ ਮਸਾਲਾ ਪਾਓ ਚਾਟ। ਪਾਣੀ ਆਉਂਦਾ ਮੂੰਹ 'ਚ। ਜਿਹੜੀ ਹਰੀ ਵੀ ਚਟਨੀ ਮਿਰਚਾਂ ਦੀ ਕੁੱਟੀ, ਉਹ ਵੀ ਲਿਆ ਨਾ, ਧਨੀਆ ਵਾਲੀ। ਹੋਰ ਵੀ ਸ਼ੇਰਾ, ਕੀ ਹਾਲ ਆ?
ਜਿਹੜੀ ਫਰਿੱਜ 'ਚ ਪਈ।
ਆਹਾ, ਉਹਦੇ ਗਾੜੀ ਕੋਈ ਲਾ ਦੋ ਬੂਹੇ ਦੇ। ਆਜੋ ਤੁਸੀਂ ਵੀ ਖਾ ਲਓ ਦਲਜੀਤ ਕੌਰ। ਮਿੱਤਰੋ, ਘਾਹ ਵੱਢਣ ਦਾ ਫਾਇਦਾ ਹੋ ਗਿਆ ਵਾ ਤੇ ਘਾਹ ਵੱਢਣ ਇਹ ਕਹਿੰਦੇ ਕਿ ਚਲੋ ਪਕੌੜੇ ਬਣਾ ਲੈਣੇ ਨਾਲ ਗਰਮ ਗਰਮ। ਆ ਦੇਖੋ, ਹੁਣ ਇੱਥੇ ਬਹਿ ਕੇ ਪਕੌੜੇ ਖਾਵਾਂਗੇ ਬਾਹਰ ਤੇ ਨਾਲੇ ਤੁਹਾਨੂੰ ਦੱਸਾਂਗੇ ਸਵਾਦ ਪਕੌੜਿਆਂ ਦਾ। ਆ ਬਹੁਤ ਸਵਾਦ ਆ। ਘਰ ਦੇ ਪਕੌੜੇ ਤਾਜ਼ੇ ਕੱਢੋ, ਖਾਓ। ਚਲੋ, ਬਲੌਗ ਦਾ ਮੈਂ ਇੱਥੇ ਐਂਡ ਕਰਦਾ ਵਾਂ ਤੇ ਤੁਸੀਂ ਵੀ ਦੱਸਿਓ ਕਮੈਂਟ ਵਿੱਚ, ਗਾਰਡਨ ਸਾਡਾ ਵਧੀਆ ਲੱਗਦਾ ਵਾ? ਘਾਹ ਘੂਹ ਵੱਢਿਆ ਤੇ ਨਾਲ ਅਸੀਂ ਪਕੌੜੇ ਵੀ ਛਕ ਰਹੇ, ਨਜ਼ਾਰੇ ਲੈ ਰਹੇ ਆ ਪੂਰੇ। ਆ ਦੇਖੋ ਤੁਸੀਂ, ਕੁਰਸੀਆਂ ਲੱਗੀਆਂ ਹੋਈਆਂ ਵਾ। ਤੇ ਠੀਕ ਆ ਜੀ, ਤੁਹਾਡਾ ਸਾਰਾ ਨਾਲੇ ਜੋ ਆਪਣੇ ਵੀਡੀਓ ਨੂੰ ਲਾਈਕ, ਸ਼ੇਅਰ ਤੇ subscribe ਕਰ ਦਿਓ ਚੈਨਲ ਨੂੰ ਤੇ ਧੰਨਵਾਦ ਸਾਰਿਆਂ ਦਾ ਦੇਖਣ ਦਾ। Bye bye.